ਨਹਿਰੀ ਵਿਭਾਗ ਵੱਲੋਂ ਕਿਸਾਨਾਂ ਨੂੰ ਖੇਤਾਂ ਤੱਕ ਪਾਣੀ ਪੁੱਜਦਾ ਕਰਨ ਲਈ ਰਜਵਾਹਿਆਂ ਨੂੰ ਪੱਕਾ ਕਰਨ ਲਈ ਜੋ ਰਜਵਾਹੇ ਪੱਕੇ ਕੀਤੇ ਗਏ ਹਨ, ਉਹਨਾਂ ਵਿੱਚ ਵਰਤੀ ਗਈ ਕੁਤਾਹੀ ਦਾ ਚਿੱਠਾ ਖੁੱਲ੍ਹ ਗਿਆ, ਜਦੋਂ ਬਰਸਾਤ ਦੇ ਪਹਿਲੇ ਪਾਣੀ ਦੇ ਨਾਲ ਹੀ ਰਜਵਾਹਿਆਂ ਦੇ ਵਿੱਚ ਪਾੜ ਪੈ ਗਿਆ। ਇਸ ਪਾੜ ਪੈਣ ਤੋਂ ਬਾਅਦ ਵਿਭਾਗ ਵੱਲੋਂ ਪਾਣੀ ਦੇ ਵਹਾਅ ਨੂੰ ਰੋਕ ਲਿਆ ਗਿਆ, ਜਿਸ ਕਾਰਨ ਕਿਸਾਨਾਂ ਦੇ ਵਿੱਚ ਹਾਹਾਕਾਰ ਮਚ ਗਈ। ਉਹਨਾਂ ਦਾ ਕਹਿਣਾ ਹੈ ਕਿ ਕੱਚਿਆਂ ਤੋਂ ਪੱਕੇ ਕੀਤੇ ਸੂਇਆਂ ਵਿੱਚ ਪਹਿਲੀ ਬਰਸਾਤ ਦੇ ਵਿੱਚ ਹੀ ਪਾੜ ਪੈ ਗਿਆ ਹੈ। ਇਹ ਕਿਤੇ ਨਾ ਕਿਤੇ ਗੜਬੜੀ ਦਾ ਸੰਕੇਤ ਦੇ ਰਹੇ ਹਨ। ਆਓ ਤੁਹਾਨੂੰ ਵਿਖਾਉਂਦੇ ਹਾਂ ਭੂਸ਼ਣ ਬਾਂਸਲ ਦੀ ਇਹ ਪੂਰੀ ਰਿਪੋਰਟ।
ਮੇਰਾ ਨਾਮ ਮਨਜਿੰਦਰ ਸਿੰਘ, ਪਿੰਡ ਮੱਲਮਾਜਰਾ ਜੀ। ਇਹ ਜੀ ਸਾਡੇ ਨਵਾਂ ਜਿਹੜਾ ਨਹਿਰ ਆ ਜੀ, ਆਪਣੇ ਸੂਏ ਪੱਕੇ ਹੋਏ ਸੀਗੇ, ਉਹਦੇ ਸੰਬੰਧ ਵਿੱਚ ਜਦੋਂ ਨਹਿਰ ਪਹਿਲਾਂ ਛੱਡੀ ਇਹਨਾਂ ਨੇ, ਤਾਂ ਜਿਹੜੇ ਮੋਗੇ ਸੀਗੇ, ਮੋਗਿਆਂ ਦਾ ਜਿਹੜਾ ਕੰਮ ਸੀ ਉਹ ਪ੍ਰੋਪਰ ਨਹੀਂ ਕੀਤਾ ਹੈਗਾ, ਸਹੀ ਢੰਗ ਨਾਲ ਨਹੀਂ ਹੋਇਆ। ਉਹਦੇ ਕਾਰਨ ਇਹ ਸਾਰਾ ਨਹਿਰ ਬਹਿ ਗਈ, ਸਾਰੀ ਟੁੱਟ ਚੁੱਕਿਆ ਮੋਗਾ ਤੇ ਪਿੰਡ ਵਾਲੇ ਪਾਸੇ ਸਾਰਾ ਖੇਤ ਤੁਸੀਂ ਦੇਖ ਲਓ, ਸਾਰਾ ਪਾਣੀ ਟੁੱਟ ਕੇ ਹੜ ਗਿਆ ਆ। ਜ਼ਿਮੀਂਦਾਰਾਂ ਦਾ ਨੁਕਸਾਨ ਵੀ ਹੋਇਆ ਤੇ ਬਾਕੀ ਸਾਰਾ ਨਹਿਰ ਤੋਂ ਜਿਹੜੇ ਹੁਣ ਪਾਣੀ ਕੰਨੀ ਉਹ ਬਾਕੀ ਜਿਹੜੇ ਜੱਟ ਨੇ ਉਹ ਸਾਰੇ ਵਾਂਝੇ ਬੈਠੇ ਨੇ।
ਕਿੰਨੇ ਦਿਨ ਦੀ ਪ੍ਰੋਬਲਮ ਹੈ ਜਿਹੜੀ ਚੱਲ ਰਹੀ ਹੈ ਜਿਹੜਾ
ਇਹ ਪਰਸੋਂ ਵੈਸੇ ਜਿਹੜੀ ਪ੍ਰੋਬਲਮ ਆ ਠੇਕੇਦਾਰਾਂ ਨੂੰ ਜਾਂ ਜਿਹੜੇ ਅਸੀਂ ਅਧਿਕਾਰੀ ਸੀ ਇਹਦੇ ਸਰਕਾਰੀ, ਉਹਨਾਂ ਨੂੰ ਰੋਜ਼ ਪਿੱਟਦੇ ਰਹੇ ਵੀ ਇਹਦਾ ਭਾਈ ਮਸਲਾ ਹੱਲ ਕਰੋ, ਇਹ ਤੁਹਾਡਾ ਚੱਲਣਾ ਨਹੀਂ, ਮਸਲਾ ਹੱਲ ਕਰੋ, ਪਰ ਉਹਨਾਂ ਨੇ ਸਾਡੀ ਕਿਸੇ ਨੇ ਸੁਣੀ ਨਹੀਂ। ਉਹਨਾਂ ਦੀਆਂ ਅਣਗਹਿਲੀਆਂ ਕਾਰਨ ਇਹ ਪਰਸੋਂ ਰਾਤ ਨੂੰ ਇਹ ਸੂਆ ਟੁੱਟ ਗਿਆ ਜੀ।
ਜਿਹੜਾ ਪਾਣੀ ਆ, ਹੁਣ ਪਾਣੀ ਬੰਦ ਕਰਾ ਦਿੱਤਾ ਗਿਆ ਪਿੱਛੇ?
ਪਾਣੀ ਹਾਂਜੀ, ਕੱਲ੍ਹ ਜਦੋਂ ਸਵੇਰੇ ਮੈਂ ਉਰੇ ਆਇਆ 5 ਵਜੇ, ਉਦੋਂ ਦੇਖਿਆ ਸੀ, ਦੇਖ ਕੇ ਫਿਰ ਮੈਂ ਮੈਡਮ ਨੂੰ ਫੋਨ ਕਰਤਾ, ਉਹਨਾਂ ਨੇ ਪਾਣੀ ਪਿੱਛੋਂ ਬੰਦ ਕਰਾਤਾ ਸੀ।
ਹੁਣ ਜਿਹੜੇ ਕਿਸਾਨ ਨੇ ਉਹ ਜਿੱਥੇ ਮੋਟਰਾਂ ਨਹੀਂ ਹੈਗੀਆਂ, ਜੀਰੀ ਲੱਗੀ ਹੋਈ ਆ, ਕਿਵੇਂ ਉਹਨਾਂ ਦਾ ਜਿਹੜਾ ਪਾਣੀ ਦੇ
ਹਾਂਜੀ, ਉਹ ਦੇਖੋ ਜੀ, ਸਾਹਮਣੇ ਜਨਰੇਟਰ ਚੱਲਦਾ ਜੀ। ਹੁਣ ਜਿਨ੍ਹਾਂ ਦੇ ਹੈਗਾ ਨਹੀਂਗਾ, ਜਿਵੇਂ ਹੁਣ ਸਾਡੇ ਉਰੇ ਕਈ ਲਾਣੇ ਇਹੋ ਜਿਹੇ ਨੇ ਜਿਹੜੇ ਸਿਰਫ ਸੂਏ ਤੇ ਹੀ ਨਿਰਭਰ ਨੇ, ਉਹਨਾਂ ਤੋਂ ਉਹਨਾਂ ਦੇ ਮੋਟਰਾਂ ਨਹੀਂ ਹੈਗੀਆਂ। ਉਹਨਾਂ ਨੇ ਵਿਚਾਰੇ ਸ਼ੁਰੂ ਕੀਤਾ ਸੀ ਕੰਮ, ਹੁਣ ਕੱਲ੍ਹ ਦੇ ਉਹ ਜਨਰੇਟਰ ਲਾਈ ਬੈਠੇ ਨੇ। ਇੱਕ ਇੱਕ ਦਿਨ ਦਾ 5-5 ਹਜ਼ਾਰ ਦਾ ਡੀਜ਼ਲ ਚੱਲਦਾ ਜੀ। ਇੱਕ ਪਾਸੇ ਸਰਕਾਰ ਕਹਿ ਰਹੀ ਹੈ ਤੁਸੀਂ ਨਹਿਰੀ ਪਾਣੀ ਵਰਤੋ, ਇੱਕ ਪਾਸੇ ਸਰਕਾਰ ਸਾਡੇ ਨਾਲ ਇਹ ਕੁਝ ਹੋ ਰਿਹਾ।
ਇਹ ਜਿਹੜਾ ਇਹ ਟੁੱਟਣ ਦਾ ਕਾਰਨ ਕੀ ਬਣਿਆ?
ਇਹਦਾ ਟੁੱਟਣ ਦਾ ਕਾਰਨ ਘਟੀਆ ਮਟੀਰੀਅਲ ਜੀ ਤੇ ਘਟੀਆ ਠੇਕੇਦਾਰ। ਇਸ ਪੁਲ ਦੇ ਉੱਤੇ ਤਿੰਨ ਠੇਕੇਦਾਰ ਬਦਲੇ ਗਏ ਨੇ। ਤੁਸੀਂ ਇਹ ਦੇਖ ਲਓ, ਇੱਥੇ ਕਿਸੇ ਨੇ ਵੀ ਬੜਾ ਪਿੱਟਿਆ ਉਹਨਾਂ ਨੂੰ ਵੀ ਇਹ ਤੁਹਾਡਾ ਨਹੀਂ ਚੱਲਣਾ, ਨਹੀਂ ਚੱਲਣਾ, ਕਿਸੇ ਨੇ ਪ੍ਰੋਪਰ ਕੰਮੇ ਨਹੀਂ ਕੀਤਾ। ਬਸ ਇੱਕ ਖਾਨਾ ਪੂਰਤੀ ਕੀਤੀ ਆ, ਜੋ ਕਾਗਜ਼ਾਂ 'ਚ ਕਰਕੇ ਆਪਣਾ ਸਮੇਟ ਕੇ ਉਹ ਚਲੇ ਗਏ, ਉਹ ਚਲੇ ਗਏ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਜਾਂਚ ਹੋਣੀ ਚਾਹੀਦੀ ਆ ਪ੍ਰੋਪਰ ਜੀ ਇਹਦੀ, ਵੱਡੇ ਉੱਚ ਅਧਿਕਾਰੀ ਇਹਦੀ ਜਾਂਚ ਕਰਨ, ਦੇਖਣ ਆ ਕੇ। ਜਾਂਚ ਤਾਂ ਉਹਨਾਂ ਦੇ ਸਾਹਮਣੇ ਪਈ ਆ, ਉਹ ਆਪ ਆ ਕੇ ਦੇਖ ਸਕਦੇ ਨੇ।